ਭਾਜੀ।
ਹਾਂਜੀ, ਲੋ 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 ਲੋ, ਚੇਅਰਮੈਨ ਸਾਹਿਬ ਵੀ ਪਾਉਣਾ ਪਾ ਦਿਓ।
ਨਹੀਂ ਯਾਰ ਭਾਜੀ।
ਪਿੱਛੇ ਬੜਾ ਕਾਲਾ ਨਾ ਪਾ ਲੈਂਦੇ ਯਾਰ।
ਹਾਂ, ਆ ਜਾਂਦੇ ਨਾ ਥੋੜੇ ਜਿਹਾ। ਜਬਰ ਮਾਈਕ ਕਰ ਤੁਸੀਂ ਅੱਗੇ ਆ ਜਾਓ ਥੋੜਾ ਜਿਹਾ।
ਉਹ ਪਹਿਲਾਂ ਸੱਦੇ ਦੇ ਹੋਣੇ ਤੇ ਗਾੜੀ ਜਿਹਨਾਂ ਨੂੰ ਮਾਈਕ ਲਾਉਣਾ
ਸੈਣੀ ਸਾਹਿਬ ਵੀ ਚੇਅਰਮੈਨ।
ਚਲੋ ਜੀ, ਬਸ ਜੀ, ਬਾਈਟ ਹੁਣ ਕਲਸੀ ਸਾਹਿਬ ਵੀ ਪਹਿਲਾਂ ਕਰਨੀ ਹੈ।
ਲਓ ਜੀ।
ਓਕੇ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਗੁਰਦਾਸਪੁਰ ਵਿਖੇ ਰਮਨ ਬਹਿਲ ਜੀ ਹਲਕਾ ਇੰਚਾਰਜ, ਸਾਡਾ ਜ਼ਿਲ੍ਹਾ ਪ੍ਰਧਾਨ ਜੋਬਨ ਜੀ ਔਰ ਰਾਜੀਵ ਸ਼ਰਮਾ ਜਿਹਦੀ ਅਣਥੱਕ ਮਿਹਨਤ ਸਦਕਾ ਅੱਜ ਜਿਹੜਾ ਇੰਮਪਰੂਮੈਂਟ ਟਰੱਸਟ ਦਾ ਜਿਹੜਾ ਦਫ਼ਤਰ ਹੈ, ਉਹਦੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਵੀ ਜਿਹੜਾ ਗੁਰਦਾਸਪੁਰ ਹੈ, ਉਹ ਤਰੱਕੀ ਦੀਆਂ ਲੀਹਾਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਇਸ ਲਈ ਸਾਰੀ ਟੀਮ ਵਧਾਈ ਦੀ ਪਾਤਰ ਹੈ ਔਰ ਮੈਂ ਸਪੈਸ਼ਲੀ ਇੱਥੇ ਵਧਾਈ ਦੇਣ ਪਹੁੰਚਿਆ ਔਰ ਮੈਨੂੰ ਮਾਣ ਹੈ, ਇਹੋ ਮਿਹਨਤ, ਇਹੋ ਤਰੱਕੀ। ਲੋਕ ਕੀ ਚਾਹੁੰਦੇ ਨੇ? ਲੋਕ ਇਹੋ ਚਾਹੁੰਦੇ ਨੇ ਵੀ ਸਾਡਾ ਏਰੀਆ ਡਿਵੈਲਪ ਕਿਸ ਤਰ੍ਹਾਂ ਹੋਵੇ। ਜਿੱਥੇ ਜਿੱਥੇ ਡਿਵੈਲਪਮੈਂਟ ਹੁੰਦੀ ਆ, ਲੋਕ ਆਪਣੇ ਆਪ ਹੀ ਜੁੜਦੇ ਜਾਂਦੇ ਨੇ। ਸੋ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਚੱਲ ਰਿਹਾ।
ਕਿੰਨੀ ਲਾਗਤ ਚੋਣ ਜ਼ਿਆਦਾ ਲੱਗਣ ਜਾ ਰਿਹਾ, ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ, ਕਿਵੇਂ ਦੇਖਦੇ ਹੋ?
ਹਾਲੇ ਇਹ ਮੇਰੇ ਧਿਆਨ 'ਚ ਨਹੀਂ ਹੈ, ਪਰ ਇਹ ਹੈ ਵੀ ਜੇ ਲੱਗਣ ਜਾ ਰਿਹਾ ਤੇ ਫਿਰ ਕੋਈ ਗੱਲ ਨਹੀਂ, ਤਿਆਰੀ ਹੈ ਪੂਰੀ ਜੀ।
ਲੜੋਗੇ ਡਟ ਕੇ?
ਡਟ ਕੇ ਮਹਾਰਾਜ।
ਜਿੱਤ ਕੇ ਤਾਂ?
ਹੈਂ, ਜਿੱਤਾਂਗੇ ਜ਼ਰੂਰ ਜੀ। ਤਰਨਤਾਰਨ ਦਾ ਦੇਖ ਲਓ, ਹਾਲੇ ਤੇ ਆ ਥੋੜੇ ਦਿਨ ਹੋਏ ਨੇ ਇਲੈਕਸ਼ਨ ਜਿੱਤ ਕੇ ਆਏ ਆ। ਪ੍ਰੋਪਰਲੀ ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਸਾਰੇ ਪ੍ਰਧਾਨ ਪੂਰੇ ਤਤਪਰ ਨੇ, ਤਗੜੇ ਹੋ ਕੇ ਇਲੈਕਸ਼ਨ ਵੀ ਲੜਨਗੇ ਔਰ ਬਲਾਕ ਸੰਮਤੀ ਦਾ ਜਿਹੜਾ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਹ ਚੇਅਰਮੈਨ ਵੀ ਜਿਹੜੇ ਆਮ ਆਦਮੀ ਪਾਰਟੀ।
ਕਿੰਨੇ ਕਰੋੜ ਲਾਗਤ ਨਾਲ ਬਣੀ ਹੈ ਸਾਰੇ ਬਿਲਡਿੰਗ ਜਿਹੜੀ?
ਸਰ, ਇਹ 2 ਕਰੋੜ ਦੀ ਲਾਗਤ ਨਾਲ ਜਿਹੜੀ ਬਿਲਡਿੰਗ ਬਣੀ।
ਸਰ, ਅੱਜ ਕਿੰਨੇ ਉਦਘਾਟਨ ਕੀਤੇ ਆ? ਸੁਣਿਆ ਕਿ ਸ਼ੈਰੀ ਕਲਸੀ ਲਗਾਤਾਰ ਉਦਘਾਟਨ ਕਰਦੇ ਹੀ ਆ ਰਹੇ ਆ।
ਬਸ ਝਾੜੂ ਚੱਲ ਰਿਹਾ ਜੀ ਸਾਡਾ, ਰਫਤਾਰ। ਵੈਰੀ ਗੁੱਡ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਉਦਘਾਟਨਾਂ ਦਾ ਜ਼ੋਰ ਆ। ਮੈਨੂੰ ਖੁਸ਼ੀ ਹੈ ਵੀ ਸਾਡੇ ਕੋਲ ਕੰਮ ਹੀ ਇੰਨਾ ਕੁ ਹੈ ਵੀ ਇਹ ਸਾਲ ਜਿਹੜਾ ਸਾਰਾ ਉਦਘਾਟਨਾਂ ਤੇ ਜਿਹੜਾ ਰਹੂਗਾ ਜੀ ਸਾਡਾ।
Thank you. ਕੱਲ ਤੱਕ ਬਣ ਕੇ ਤਿਆਰ ਹੋ ਜਾਏਗਾ।
ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸ਼ਾਰਟ ਨੋਟਿਸ ਵਿੱਚ ਇੱਥੇ ਪਹੁੰਚੇ ਹੋ। ਮੈਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਇੰਮਪਰੂਮੈਂਟ ਟਰੱਸਟ ਦੇ ਵਾਸਤੇ ਕਿ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਜ਼ਿਆਦਾ ਡਿਵੈਲਪਮੈਂਟ ਕਰਾਵਾਂਗੇ। ਅੱਜ ਜਿਹੜਾ ਮੇਨ ਮਕਸਦ ਸੀ ਸਾਡਾ, ਇਹ ਇੰਮਪਰੂਮੈਂਟ ਟਰੱਸਟ ਦਾ ਜਿਹੜਾ ਆਫਿਸ, ਉਹਦਾ ਨੀਂਹ ਪੱਥਰ ਰੱਖਣ ਕਰਕੇ ਸੀ ਪ੍ਰੋਗਰਾਮ। ਇਹ ਪ੍ਰੋਗਰਾਮ ਜਿਹੜਾ ਸੀ, ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਰਮਨ ਬਹਿਲ ਜੀ ਪਹੁੰਚੇ ਨੇ, ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਪਹੁੰਚੇ ਨੇ। ਔਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਨੇ, ਉਹ ਸਾਡੇ ਵੱਡੇ ਵੀਰ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਜਿਨ੍ਹਾਂ ਨੇ ਸ਼ੁਰੂ ਤੋਂ ਸਾਨੂੰ ਉਂਗਲ ਫੜ ਕੇ ਰਾਜਨੀਤੀ ਵਿੱਚ ਚਲਾਇਆ, ਜਿਨ੍ਹਾਂ ਚਲਾਇਆ ਔਰ ਮੌਕੇ ਮੌਕੇ ਤੇ ਸਾਡਾ ਮਾਰਗਦਰਸ਼ਨ ਕਰਦੇ ਰਹੇ ਨੇ। ਤੇ ਉਹ ਜਦੋਂ ਵੀ ਇਹਨਾਂ ਨੂੰ ਮਿਲਦੇ ਹਾਂ, ਇਹੋ ਹੀ ਕਹਿੰਦੇ ਸੀ ਕਿ ਰਾਜੀਵ ਕੰਮ ਕਰੋ, ਤਗੜੇ ਹੋਵੋ, ਕੰਮ ਕਰੋ। ਇਹਨਾਂ ਦੇ ਮਾਰਗਦਰਸ਼ਨ ਦੇ ਉੱਪਰ ਆਪਾਂ ਚੱਲ ਕੇ ਅੱਜ ਨੂੰ ਇਹ ਡਿਵੈਲਪਮੈਂਟ ਆਪਾਂ ਕਰਾ ਰਹੇ ਹਾਂ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇੰਮਪਰੂਮੈਂਟ ਟਰੱਸਟ ਦਾ ਜਿਹੜਾ ਆਫਿਸ ਹੈ, ਇਹ 2 ਕਰੋੜ ਦੀ ਲਾਗਤ ਨਾਲ ਬਣਨ ਜਾ ਰਿਹਾ। ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਜੀ। ਇਹਦੇ ਵਿੱਚ ਹਰ ਫੈਸਿਲਿਟੀ ਹੋਊਗੀ, ਭਾਵੇਂ ਪਬਲਿਕ ਆਵੇ, ਕੋਈ ਆਵੇ, ਉਹਨੂੰ ਬੈਠਣ ਨੂੰ ਜਗ੍ਹਾ, ਵਧੀਆ ਏਸੀ ਰੂਮ ਹੋਣਗੇ, ਵੇਟਿੰਗ ਹਾਲ ਹੋਏਗਾ, ਮਤਲਬ ਪੈਂਟਰੀ ਹੋਏਗੀ, ਚਾਹ ਪਾਣੀ ਦੇ ਪੂਰਾ ਪ੍ਰਬੰਧ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ।
ਮੀਡੀਆ ਨੂੰ ਵੀ ਕਹਿੰਦੇ ਆ ਜੀ ਇਹਦੇ ਵਿੱਚ ਗਿਫਟ ਦਿੱਤਾ ਜਾ ਰਿਹਾ ਹੈ।
ਮੀਡੀਆ ਵਾਸਤੇ ਵੀ ਦੇਖੋ, ਮੈਂ ਦੀਵਾਲੀ ਤੇ ਮੈਂ ਕਿਹਾ ਸੀ, ਮੈਂ ਉਹ ਵਚਨਬੱਧ ਆ ਜੀ, ਜੇ ਮੈਂ ਕਿਹਾ ਸੀ ਮੈਂ ਕਰਾਂਗਾ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੀਡੀਆ ਹਾਊਸ ਦੇਵਾਂਗਾ, ਠੀਕ ਹੈ ਜੀ। ਆਉਣ ਵਾਲੇ ਦਿਨਾਂ ਵਿੱਚ ਉਹ ਵੀ ਅਨਾਉਂਸਮੈਂਟ ਕਰਾਂਗਾ, ਤੁਹਾਨੂੰ ਇੰਮਪਰੂਮੈਂਟ ਟਰੱਸਟ ਜਗ੍ਹਾ ਦੇਗੀ ਔਰ ਉਹਦੇ ਉੱਪਰ ਮੀਡੀਆ ਹਾਲ ਤੁਹਾਨੂੰ ਬਣਾ ਕੇ ਦਿੱਤਾ ਜਾਏਗਾ।
ਕਿੱਦਾਂ ਇੰਮਪਰੂਮੈਂਟ ਟਰੱਸਟ ਲਗਾਤਾਰ ਵਿਕਾਸ ਕਾਰਜ ਕਰੀ ਜਾ ਰਹੀ ਹੈ, ਕਿੱਦਾਂ ਹੋ ਰਿਹਾ ਸੰਭਵ?
ਦੇਖੋ, ਇੱਕ ਚੀਜ਼ ਆ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਮੈਨੂੰ ਇੱਥੇ ਸੇਵਾ ਲਾਈ, ਅਸੀਂ ਇੱਥੇ ਮੈਂ ਚੇਅਰਮੈਨ ਬਣਿਆ। ਉਹਨਾਂ ਦੇ ਜੋ ਉਹਨਾਂ ਅੱਜ ਤੱਕ ਲੋਕ ਹਿੱਤਾਂ ਵਿੱਚ ਫੈਸਲੇ ਲੈਂਦੇ ਰਹੇ ਆ, ਉਹਨਾਂ ਵੱਲ ਵੇਖ ਵੇਖ ਕੇ ਅਸੀਂ ਵੀ ਇਹ, ਕਿਉਂਕਿ ਦੇਖੋ, ਮੈਂ ਪਿਛਲੀਆਂ ਗੱਲਾਂ ਕਰਾਂ ਤੇ ਬਹੁਤ ਲੰਬੀ ਚੌੜੀਆਂ ਹੋ ਜਾਣਗੀਆਂ, ਮੈਂ ਪਿਛਲੇ ਪਿੱਛੇ ਨਹੀਂ ਜਾਣਾ ਚਾਹੁੰਦਾ। ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਗੁਰਦਾਸਪੁਰ ਵਾਸੀਆਂ ਨੂੰ ਕਿ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੀਤਾ, ਬਹੁਤ ਕੁਝ ਹੋਇਆ ਕਿ ਲੋਕ ਹਿੱਤ ਵਿੱਚ ਫੈਸਲੇ ਨਹੀਂ ਲਿੱਤੇ ਗਏ, ਸਿਰਫ ਤੇ ਸਿਰਫ ਆਪਣੇ ਵਾਸਤੇ ਫੈਸਲੇ ਲਿੱਤੇ ਗਏ। ਅਸੀਂ ਆਏ ਆ, ਅਸੀਂ ਇੱਥੇ ਡਿਵੈਲਪਮੈਂਟ ਕਰਾ ਰਹੇ ਆ, ਅਸੀਂ ਆਕਸ਼ਨ ਕਰਵਾਈ ਆ, ਉੱਥੋਂ ਪੈਸੇ ਇਕੱਠੇ ਹੋਏ ਆ। ਦੇਖੋ, ਕਿਤੇ ਨਾ ਕਿਤੇ ਹਮੇਸ਼ਾ ਇਹ ਚੀਜ਼ ਨਹੀਂ ਹੁੰਦੀ ਕਿ ਪ੍ਰਾਪਰਟੀਆਂ ਵੇਚੀ ਜਾਓ, ਬਿਲਡਿੰਗਾਂ ਬਣਾਈ ਜਾਓ, ਰੈਵਨਿਊ ਕਿੱਥੋਂ ਹੋਏਗਾ? ਜੇ ਹੁਣ ਆਪਾਂ ਬੱਸ ਸਟੈਂਡ ਸ਼ੁਰੂ ਕਰਾਇਆ, ਨੀਅਰ ਅਬਾਊਟ ਸਾਨੂੰ 1.5 ਤੋਂ 1.75 ਕਰੋੜ ਰੁਪਈਆ ਸਾਲ ਦੀ ਉੱਥੋਂ ਇਨਕਮ ਆਉਣੀ ਸ਼ੁਰੂ ਹੋ ਜਾਣੀ ਹੈ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਪੰਜਾਬ ਦੇ ਵਿੱਚ ਦੂਸਰੀ ਇੰਮਪਰੂਮੈਂਟ ਟਰੱਸਟ ਹੋਏਗੀ। ਮੈਂ ਅੱਜ ਓਪਨਲੀ ਅਨਾਉਂਸ ਕਰ ਰਿਹਾ ਕਿ ਜਿਹੜਾ ਆਪਣਾ ਪੈਟਰੋਲ ਪੰਪ ਲਾਉਣ ਜਾ ਰਹੀ ਆ ਇੰਮਪਰੂਮੈਂਟ ਟਰੱਸਟ, ਠੀਕ ਹੈ ਜੀ। ਇਹਦੀ ਵੀ ਘੱਟੋ ਘੱਟ 5 ਤੋਂ 7 ਲੱਖ ਰੁਪਈਆ ਮੰਥਲੀ ਇਹਦੀ ਸਾਨੂੰ ਰੈਵਨਿਊ ਆਏਗਾ। ਔਰ ਬੱਸ ਸਟੈਂਡ ਦੇ ਨਾਲ ਲਾ ਰਹੇ ਹਾਂ। ਔਰ ਨਾਲ ਦੀ ਨਾਲ ਇੱਕ ਚੀਜ਼ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਚੀਜ਼, ਇੱਥੋਂ ਖਰਚਾ ਕਿੱਥੋਂ ਨਿਕਲੂਗਾ? ਅਸੀਂ ਇੰਮਪਰੂਮੈਂਟ ਟਰੱਸਟ ਨੇ ਜਿਹੜੀ ਵੱਡੀ ਮੈਂ ਪ੍ਰਾਪਤੀ, ਦੇਖੋ ਕੰਮ ਤੇ ਹਰ ਕੋਈ ਕਰਵਾ ਲੈਂਦਾ, ਵੱਡੀ ਪ੍ਰਾਪਤੀ ਕੀ ਆ ਕਿ ਪੈਸੇ ਨੂੰ ਇਕੱਠਾ ਕਰਨਾ, ਉਹਨੂੰ ਸੰਭਾਲ ਕੇ ਰੱਖਣਾ। ਇੰਮਪਰੂਮੈਂਟ ਟਰੱਸਟ ਨੇ 10 ਕਰੋੜ ਰੁਪਏ ਦੀ ਅਸੀਂ ਐਫਡੀ ਕਰਾਈ ਆ, 70 ਲੱਖ ਰੁਪਏ ਸਾਲ ਦਾ ਉਹ ਆਇਆ ਕਰਨਾ ਸਾਨੂੰ, ਜਿਹਦੇ ਵਿੱਚ ਸਾਰੇ ਆਪਾਂ ਡਿਵੈਲਪਮੈਂਟ ਵੀ ਕਰਾਇਆ ਕਰਨੀ ਆ ਤੇ ਆਫਿਸ ਦੇ ਖਰਚੇ ਵੀ ਨਿਕਲਿਆ ਕਰਨੇ ਆ। ਇਹ ਪ੍ਰਾਪਤੀਆਂ ਕੋਈ ਨਹੀਂ ਕਰ ਸਕਦਾ। ਮਤਲਬ ਕਿ ਚੀਜ਼ ਇਹ ਕਿ ਤੁਹਾਡਾ ਮਾਈਂਡ ਸੈਟ ਹੋਣਾ, ਵਿਜ਼ਨ ਕੀ ਹੈਗਾ। ਤੁਸੀਂ ਲੋਕਾਂ ਦੇ ਅੱਗੇ ਕੰਮ ਕਰਵਾਉਣਾ ਚਾਹੁੰਦੇ ਤੇ ਕੰਮ ਕਰਵਾਓ। ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇੰਨਾ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਬਟਾਲੇ ਦੇ ਵਿੱਚ ਹੋਈ। ਤੇ ਅਸੀਂ ਉਹਨਾਂ ਦੇ ਮਾਰਗਦਰਸ਼ਨ ਚੱਲਦੇ ਚੱਲਦੇ ਆਪਾਂ ਗੁਰਦਾਸਪੁਰ ਵਿੱਚ ਕਰਵਾ ਰਹੇ ਹਾਂ। ਤੁਹਾਡਾ ਮੀਡੀਆ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਟਾਈਮ 'ਚ ਤੁਹਾਡਾ ਮੀਡੀਆ ਦਾ ਵੀ ਕਰਾਂਗੇ ਜੀ, ਪੰਪ ਦਾ ਵੀ ਕਰਾਂਗੇ, ਹੋਰ ਡਿਵੈਲਪਮੈਂਟ ਕਰਾਂਗੇ। ਬਸ ਤੁਸੀਂ ਆਪਦਾ ਆਪਣਾ ਪਿਆਰ ਬਣਾਈ ਰੱਖਿਓ। ਧੰਨਵਾਦ।
Thank you ਜੀ।